ਅੱਜ ਹੀ ਕਮਿਸ਼ਨਰ ਮੱਖਣ ਸਿੰਘ ਮੁਸਾਫਰ ਦੇ ਘਰ ਵੀ ਰੇਡ ਹੋਈ ਆ। ਜਾਣੀ ਚਾਹੇ ਸਾਡਾ ਕੋਈ ਕਿਸਾਨ ਆਗੂ ਹੋਵੇ, ਚਾਹੇ ਕੋਈ ਪ੍ਰਚਾਰਕ ਹੋਵੇ ਧਰਮ ਦਾ, ਚਾਹੇ ਕੋਈ ਸੰਘਰਸ਼ ਕਰਨ ਵਾਲਾ ਹੋਰ ਇਨਸਾਨ ਹੋਵੇ, ਉਹਨਾਂ ਨੂੰ ਲਗਾਤਾਰ ਦੱਬਣਾ ਕਿਵੇਂ ਆ, ਇਸ ਕਰਕੇ ਇਹ ਰੇਡਾਂ ਜਿਹੜੀਆਂ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਲਈ ਲਗਾਤਾਰ ਹੋ ਰਹੀਆਂ ਨੇ। ਜਿਸ ਤਰ੍ਹਾਂ ਦੇ ਨਾਲ 80-90 ਦੇ ਦੌਰ ਦੇ ਵਿੱਚ ਸਾਡੀਆਂ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਰਹੀਆਂ, ਜਲੀਲ ਕੀਤਾ ਜਾਂਦਾ ਸੀ ਥਾਣੇ ਤੇ ਜਾ ਕੇ, ਵੱਖ-ਵੱਖ ਥਾਵਾਂ ਤੇ ਲਿਜਾ ਕੇ, ਉਹੀ ਦੌਰ ਜਿਹੜਾ ਦੁਬਾਰੇ ਸ਼ੁਰੂ ਹੋ ਗਿਆ। ਚਾਹੇ ਉਹ ਸੁਖਵਿੰਦਰ ਕੌਰ ਦੇ ਘਰੇ ਰੇਡ ਹੈ ਤੇ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ ਅੱਜ ਗ੍ਰਿਫਤਾਰ ਕਰਕੇ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਭਰਾਵੋ, ਚਾਹੇ ਕੋਈ ਸੱਜੇ ਪੱਖੀ ਆ ਤੇ ਚਾਹੇ ਕੋਈ ਖੱਬੇ ਪੱਖੀ ਆ, ਹੁਣ ਇਹ ਸਮਾਂ ਸੋਚਣ ਦਾ ਨਹੀਂ ਹੈਗਾ। ਹੁਣ ਇਹ ਸਮਾਂ ਇਕੱਠੇ ਹੋ ਕੇ ਇਹਨਾਂ ਖਿਲਾਫ ਮੋਰਚਾ ਖੋਲ੍ਹਣ ਦੀ ਲੋੜ ਹੈ, ਲੜਨ ਦੀ ਲੋੜ ਆ। ਜਿੱਥੇ ਕਿਤੇ ਵੀ ਕੋਈ NIA ਦੀ ਰੇਡ ਹੁੰਦੀ ਹੈ, ਈਡੀ ਦੀ ਰੇਡ ਹੁੰਦੀ ਹੈ, ਕੋਈ ਸੀਬੀਆਈ ਆਉਂਦੀ ਹੈ, ਜਦੋਂ ਪਤਾ ਲੱਗਦਾ ਨਾਲ ਦੀ ਨਾਲ ਪੈਰ ਜੁੱਤੀ ਨਾ ਪਾਇਆ ਕਰੋ, ਪਹੁੰਚ ਜਾਇਆ ਕਰੋ। ਤੇ ਨਹੀਂ ਫਿਰ ਯਾਦ ਰੱਖਿਓ, ਕੱਲੇ ਕੱਲੇ ਨੂੰ ਨਖੇੜ ਕੇ, ਕੱਲੇ ਕੱਲੇ ਨੂੰ ਕੱਢ ਕੇ ਇਹ ਇਸ ਤਰੀਕੇ ਦੇ ਨਾਲ ਹੀ ਜੇਲ੍ਹਾਂ 'ਚ ਬੰਦ ਵੀ ਕਰਨਗੇ, NSA ਵੀ ਲਾਉਣਗੇ, UAPA ਵੀ ਲਾਉਣਗੇ। ਆ ਮਾੜੀ ਜਿਹੀ ਚੁੰਡੀ ਵੱਢੀ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ, ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲਡ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ 10 ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ 14 ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ।
ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ।